ਤੁਸੀਂ ਦੇਖ ਰਹੇ ਹੋ 24 ਪੰਜਾਬ ਨਿਊਜ਼ ਚੈਨਲ ਪਟਿਆਲਾ ਦੇ ਇੱਕ ਮੇਰੀ ਜਾਣਕਾਰੀ ਅਨੁਸਾਰ ਕੋਲੀ ਟਾਬੇ ਤੇ ਗੋਲੀ ਚੱਲਣ ਦੀ ਘਟਨਾ ਮਿਲੀ ਹੈ ਜਾਣਕਾਰੀ ਮਿਲੀ ਹੈ ਜੋ ਕਿ ਦੋ ਤਰ੍ਹਾਂ ਦੇ ਵਿੱਚ ਟਾਬੇ ਦੇ ਖਾਸ ਹੁਣੀ ਹੋਣ ਤੋਂ ਬਾਅਦ ਉੱਥੇ ਗੋਲੀ ਚੱਲੀ ਹੈ ਤਸਵੀਰਾਂ ਵਿੱਚ ਦੇਖ ਸਕੋ ਪੁਲਿਸ ਮੁਲਾਜ਼ਮ ਵੀ ਜਿੱਥੇ ਪਹੁੰਚ ਗਏ ਹਨ ਤਸਵੀਰਾਂ ਦੇ ਵਿੱਚ ਖਾਲੀਪਾਏ ਖੋਲ ਨਜ਼ਰ ਆ ਰਿਹਾ ਉਸ ਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ ਪੁਲਿਸ ਅਧਿਕਾਰੀ ਮੇ ਸਾਹਿਬਾ ਜਿੱਕ ਸਰ ਫਾਇਰਿੰਗ ਦੀ ਘਟਨਾ ਹੋਈ ਸੀ ਉਹਦਾ ਪੀ ਰਿਐਕਸ਼ਨ ਆ ਇਸਨੇ ਕਿੱਥੇ ਸਭ ਨੂੰ ਬਾਹੂ ਕੱਢਿਆ ਇੱਕ ਇਨਫੋਰਮੇਸ਼ਨ ਆਈ ਸੀ ਸਾਨੂੰ ਕਿ ਪੋਲੋ ਗਰਾਊਂਡ ਦੇ ਸਾਹਮਣੇ ਜਿਹੜਾ ਕੋਲੀ ਟੱਬਾ ਉੱਪਰ ਜਿਹੜਾ ਉੱਥੇ ਉੱਥੇ ਫਾਇਰਿੰਗ ਇਨਸੀਡੈਂਟ ਹੋਇਆ ਔਰ ਮੁੰਡੇ ਇੱਕ ਕਾਲੀ ਕਾਲੀ ਸਪਾਰਕ ਜਿਹੜਾ ਸਕੋਰਪੀਓ ਚੋਂ ਭੱਜ ਗਏ ਨੇ ਨਾਲ ਦੀ ਨਾਲ ਅਸੀਂ ਸਾਰੇ ਜਿਹੜੇ ਨੇ ਲੋਕਲ ਸਿਟੀ ਚ ਐਸ ਐਚਓ ਸਾਰੇ ਐਕਟੀਵੇਟ ਕਰਤੇ ਚੌਂਕੀ ਇੰਚਾਰਜ ਐਕਟੀਵੇਟ ਕਰਤੇ ਪੀਸੀਆਰ ਐਕਟਿਵ ਕਰਤਾ ਤਾਂ ਵਿਦਨ 1 ਘੰਟੇ ਤੋਂ ਪਹਿਲਾਂ ਪਹਿਲਾਂ ਹੀ ਉਹ ਜਿਹੜੇ ਨੇ ਦੋ ਮੁੰਡੇ ਸਾਨੂੰ ਅਸੀਂ ਰਾਉਂਡ ਅਪ ਕਰ ਲ ਔਰ ਉਹ ਗੱਡੀ ਵੀ ਰਿਕਵਰ ਕਰ ਲਈ ਐਂਡ ਵੈਪਨ ਵੀ ਰਿਕਵਰ ਕਰ ਲਿਆ ਤਾਂ ਉਹਨਾਂ ਚੋਂ ਇੱਕ ਮੁੰਡਾ ਬਰਨਾਲੇ ਦਾ ਇੱਕ ਮੁੰਡਾ ਪਟਿਆਲੇ ਦਾ ਇਹਦੇ ਚੋ ਮੇਨ ਗੱਲ ਇਹ ਦੱਸਣ ਵਾਲੀ ਹੈ ਵੀ ਕੋਈ ਗੈਂਗ ਵਾਰ ਜਾਂ ਕੋਈ ਆਪਸ ਚ ਕੋਈ ਵਾਰ ਜਾਂ ਕੋਈ ਆਪਸ ਚ ਨਹੀਂ ਲੜੇ ਇਹ ਤਾਂ ਉੱਥੇ ਸਡਨ ਮੌਕੇ ਤੇ ਬੈਠ ਕੇ ਆਰਗੂਮੈਂਟ ਹੋ ਗਿਆ ਕਿਸੇ ਗੱਲ ਨੂੰ ਲੈ ਕੇ ਤੇ ਇਹਨਾਂ ਨੇ ਫਾਇਰ ਕਰਤੇ ਹੁਣ ਪਰਚਾ ਦਰਜ ਕਰਕੇ ਤਫ਼ਤੀਸ਼ ਕਰਾਂਗੇ ਤੇ ਨਾਲੇ ਇਹ ਦੇਖਾਂਗੇ ਕਿ ਇਹ ਜਿਹੜੇ ਬੰਦੇ ਨੇ ਇੱਕ ਪਹਿਲਾਂ ਕਿਸੇ ਕ੍ਰਿਮੀਨਲ ਐਕਟੀਵਿਟੀ ਵਿੱਚ ਇਨਵੋਲਡ ਤਾਂ ਨਹੀਂ ਤੇ ਜਿਹੜਾ ਵੈਪਨ ਇਹਨਾਂ ਦਾ ਲਾਇਸੈਂਸ ਹੀ ਵੈਪਨ ਹੈ ਸਾਰੀਆਂ ਚੀਜ਼ਾਂ ਨੂੰ ਜਿਹੜਾ ਪ੍ਰੋਪਰਲੀ ਇਨਵੈਸਟੀ ਔਰ ਇਹਨਾਂ ਦੀ ਠਾਬੇ ਵਾਲਾ ਇਹਨਾਂ ਕਹਾਣੀ ਸੁਣੀ ਹੋਈ ਹੈ ਹਾਲੇ ਤੱਕ ਤੇ ਜਾਣਕਾਰੀ ਇਹੀ ਹੈ ਔਰ ਬਾਕੀ ਸਾਰਾ ਕੁਝ ਬਾਅਦ ਚ ਜਦੋਂ ਪੁੱਛ ਕੇ ਚੋਏਗੀ ਪੁਲਿਸ ਕਸ਼ਟਰੀ ਚੋਂ ਕੇ ਸਾਰੀ ਗੱਲ ਪੁੱਛ ਲਾਂ ਮੇਰੇ ਕਰਨੀ ਹੈ ਜੀ ਪਾਰਟੀ ਕਰ ਰਹੀ ਸੀ ਤੇ ਮੈਂ ਮੈਂ ਤਾਂ ਸੱਚੀ ਹੈ ਤੁਹਾਨੂੰ ਨਹੀਂ ਜਮੇ ਇੱਕ ਮੁੰਡਾ ਪਟਿਆਲੇ ਦਾ ਇੱਕ ਬਰਨਾਲੇ ਦਾ ਤੇ ਗੱਡੀ ਵੀ ਰਾਉਂਡ ਅਪ ਹੋ ਗਈ ਹੈ ਸਾਰੀ ਤੇ ਹੁਣ ਸਾਰੀ ਚੈੱਕ ਕਰਾਂਗੇ ਕਿਉਂ ਆਏ ਕੀ ਗੱਲ ਹੋਈ ਕਿਸ ਗੱਲ ਤੋਂ ਉਹਨਾਂ ਨੇ ਗੋਲੀ ਚਲਾਈ ਉਹ ਸਾਰੀ ਚੀਜ਼ਾਂ ਹੁਣ ਅਰੈਸਟ ਹੋ ਗਏ ਨੇ ਉਹ ਪੁੱਛ ਗਿਚ ਕਰਾਂਗੇ ਬਿਲਕੁਲ ਜੀ ਵੈਪਨ ਇਹਨਾਂ ਦਾ ਜਿਹੜਾ ਫੜਿਆ ਗਿਆ ਉਹਨੂੰ ਵੀ ਪ੍ਰੋਪਰ ਚੈੱਕ ਕਰਾਂਗੇ ਕਿ ਉਹ ਇਲੀਗਲ ਵੈਪਨ ਆ ਕਿ ਲਾਇਸੈਂਸ ਵਾਲਾ ਉਹ ਸਾਰੀਆਂ ਚੀਜ਼ਾਂ thoroughly ਚੈੱਕ ਕਰਨਗੇ ਸਰ ਫਾਇਰ ਆਊਂਡ ਤੇ ਆ ਉਹ ਦੱਸਦੇ ਨੇ ਜਿਨ੍ਹਾਂ ਨੇ ਗਵਰਨਮੈਂਟ ਦੋ ਹੱਲੇ ਦੱਸਦੇ ਨੇ ਬਾਕੀ ਸਾਰਾ thoroughly ਚੈੱਕ ਕਰ ਲਾਂਗੇ ਕਿ ਕਿੰਨੇ ਆਰਾਊਂਡ ਫਾਇਰ ਹੋਏ ਨੇ ਕੋਈ ਡੈੱਡ ਨਹੀਂ ਕੋਈ ਇੰਜਰਡ ਨਹੀਂ ਕੋਈ ਸੀਸੀਟੀਵੀ ਵੀ ਆ ਗਿਆ ਜੀ ਮੌਕੇ ਤੇ ਵੀਡੀਓ ਕਲਿਪਸ ਵੀ ਬਣੀਆਂ ਨੇ ਜਿਮੇਤ ਤੋਂ ਸੋਸ਼ਲ ਮੀਡੀਆ ਦੇਖਿਆ ਤੇ ਸੀਸੀਟੀਵੀ ਫੁਟੇਜ ਵੀ ਸਾਡੀਆਂ ਚੈੱਕ ਕਰਨ ਲੱਗੀ ਐ ਸਰ ਪਟਿਆਲਾ ਆਪਕੀ ਸਾਡਾ ਫੈਸਲਾ ਕੋਈ ਐਸੇ ਕੋਈ ਬੜਾ ਸਟਰੋਂਗ ਮੈਸੇਜ ਹੈ ਜੀ ਅੰਡਰ ਦਾ ਡਾਇਨਾਮਿਕ ਲੀਡਰਸ਼ਿਪ ਆਫ ਸਰਦਾਰ ਨਾਮਕ ਸਿੰਘ ਸਾਡੇ ਵਰਦੀ ਹੁਣ ਡੀਆਈਜੀ ਬਣ ਗਏ ਨੇ ਅਮਰ ਸਿੰਘ ਸਾਡੇ ਉਹਨਾਂ ਨਾਮੇ ਐਸਐਸਪੀ ਸਾਹਿਬ ਆ ਰਹੇ ਨੇ ਤਾਂ ਇਹੀ ਡਾਇਰੈਕਸ਼ਨਸ ਕਨਵੇ ਹੋਈਆਂ ਨੇ ਕਿ ਨੋਨ ਟੋਲਰੈਂਸ ਆਫ ਐਨੀ ਕ੍ਰਿਮੀਨਲ ਐਕਟੀਵਿਟੀ ਜਿਹੜਾ ਵੀ ਕ੍ਰਿਮੀਨਲ ਐਕਟੀਵਿਟੀ ਕਰਦਾ ਚਾ ਕੋਈ ਵੀ ਹੈ ਤਾਂ ਉਹਨੂੰ ਨਾਲ ਦੇ ਨਾਲ ਉਹਨੂੰ ਸਨੱਪ ਕਰੋ ਬਣਦੀ ਕਾਰਵਾਈ ਕਰੋ ਔਰ ਇੱਕ ਜਿਹੜੀ ਸੈਂਸ ਆਫ ਸਿਕਿਉਰਿਟੀ ਹੈ ਪਟਿਆਲਾ ਵਾਸੀਆਂ ਚ ਉਹਨੂੰ ਵੱਧ ਤੋਂ ਵੱਧ ਸੋਲਿਡ ਕਰੋ ਕਿ ਤੁਸੀਂ ਸੇਫ ਹੋ ਔਰ ਪਟਿਆਲੇ ਚ ਜੇ ਕੋਈ ਵੀ ਕ੍ਰਾਈਮ ਕਰੂਗਾ ਤਾਂ ਉਹਦੀ ਜਗ੍ਹਾ ਜਿਹੜੀ ਆਸ ਲੱਖ ਪਿੱਛੇ ਹੀ ਆ